ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਮੋਗਾ ਜ਼ਿਲ੍ਹੇ ਦੇ ਦੋ ਹਾਈ ਪ੍ਰੋਫਾਈਲ ਕੇਸ, ਦੋ ਹਜ਼ਾਰ ਪੰਦਰਾਂ ਦੀ ਬੇਅਦਬੀ ਦੇ ਨਾਲ ਜੁੜੇ ਹੋਏ ਕੇਸਾਂ ਨੂੰ ਚੰਡੀਗੜ੍ਹ ਤਬਦੀਲ ਕਰਨ ਦੇ ਫੈਸਲੇ ਤੇ ਸੁਪਰੀਮ ਕੋਰਟ ਦੇ ਵਿੱਚੋਂ ਸਟੇ ਲੈਣ ਤੋਂ ਬਾਅਦ ਸੀਨੀਅਰ ਵਕੀਲ ਐਚ ਐਸ ਫੂਲਕਾ ਨੇ ਪੰਜਾਬ ਸਰਕਾਰ ਨੂੰ ਵੀ ਪਰੋੜਿਆ ਹੈ ਕਿ ਬੇਅਦਬੀ ਦੇ ਬਾਕੀ ਰਹਿੰਦੇ ਚਾਰ ਕੇਸ, ਜਿਨ੍ਹਾਂ ਦੀ ਸੁਣਵਾਈ ਪੰਜਾਬ ਤੋਂ ਬਾਹਰ ਕਰਨ ਦਾ ਫੈਸਲਾ ਸੁਣਾਇਆ ਗਿਆ ਹੈ, ਉਹਨਾਂ ਕੇਸਾਂ ਦੀ ਅਪੀਲ ਵੀ ਪੰਜਾਬ ਸਰਕਾਰ ਦਾਖਲ ਕਰੇ ਤਾਂ ਕਿ ਛੇ ਦੇ ਛੇ ਕੇਸਾਂ ਦੀ ਇਕੱਠੀ ਸੁਣਵਾਈ ਸੁਪਰੀਮ ਕੋਰਟ ਦੇ ਵਿੱਚ ਹੋ ਸਕੇ। ਤੁਹਾਨੂੰ ਯਾਦ ਹੋਵੇਗਾ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਤਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਇੱਕ ਫੈਸਲਾ ਸੁਣਾਇਆ ਸੀ, ਜਿਸ ਦੇ ਚਲਦਿਆਂ ਬੇਅਦਬੀ ਦੇ ਸਾਰੇ ਛੇ ਕੇਸ, ਜੋ ਕਿ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਾ ਅਦਾਲਤਾਂ ਦੇ ਵਿੱਚ ਚੱਲ ਰਹੇ ਸਨ, ਬਠਿੰਡਾ, ਮੋਗਾ ਅਤੇ ਫਰੀਦਕੋਟ ਦੀਆਂ ਜ਼ਿਲ੍ਹਾ ਅਦਾਲਤਾਂ ਦੇ ਵਿੱਚ, ਇਹਨਾਂ ਕੇਸਾਂ ਨੂੰ ਇਹ ਕਹਿ ਕੇ ਕਿ ਪੰਜਾਬ ਦੇ ਵਿੱਚ ਨਿਰਪੱਖ ਤੇ ਨਿਆਂਕਰਤਾ ਮੁਕੱਦਮੇ ਲਈ ਮਾਹੌਲ ਅਨੁਕੂਲ ਨਹੀਂ ਹੈ, ਸਾਰੇ ਕੇਸ ਚੰਡੀਗੜ੍ਹ ਦੇ ਵਿੱਚ ਤਬਦੀਲ ਕਰ ਦਿੱਤੇ ਸਨ। ਹਾਈ ਕੋਰਟ ਨੇ ਆਪਣੇ ਫੈਸਲੇ ਦੇ ਵਿੱਚ ਲਿਖਿਆ ਸੀ, ਇਸ ਠੋਸ ਤੇ ਗੰਭੀਰ ਤੱਥ ਨੇ ਅਦਾਲਤ ਨੂੰ ਇੱਕ ਤੋਂ ਵੱਧ ਤਰੀਕਿਆਂ ਦੇ ਨਾਲ ਪਰੇਸ਼ਾਨ ਕੀਤਾ ਹੈ ਕਿ ਪੰਜਾਬ ਦੇ ਵਿੱਚ ਉਹ ਮਾਹੌਲ ਹੀ ਨਹੀਂ ਹੈ ਜਿੱਥੇ ਨਿਰਪੱਖ ਤੇ ਨਿਆਂਕਰਤਾ ਦੇ ਨਾਲ ਮੁਕੱਦਮਾ ਚੱਲ ਸਕੇ। ਪਰ ਕੋਈ ਇੱਕ ਸੇਵਕ ਸਿੰਘ ਨੇ ਸਰਵ ਉੱਚ ਅਦਾਲਤ ਦੇ ਵਿੱਚ ਹਾਈ ਕੋਰਟ ਦੇ ਇਹਨਾਂ ਮਾਮਲਿਆਂ ਨੂੰ ਪੰਜਾਬ ਤੋਂ ਬਾਹਰ ਭੇਜਣ ਦੇ ਫੈਸਲੇ ਨੂੰ ਚੁਣੌਤੀ ਦਿੰਦੇ ਹੋਏ ਇੱਕ ਸਪੈਸ਼ਲ ਲੀਵ ਪਟੀਸ਼ਨ ਦਾਖਲ ਕੀਤੀ ਸੀ ਅਤੇ ਸੁਪਰੀਮ ਕੋਰਟ ਨੇ ਇੱਕ ਸਤੰਬਰ ਨੂੰ ਇਸ ਐਸਐਲਪੀ ਨੂੰ, ਸਪੈਸ਼ਲ ਲੀਵ ਪਟੀਸ਼ਨ ਨੂੰ ਉਹਦੇ ਲਈ ਇਜਾਜ਼ਤ ਦੇ ਦਿੱਤੀ, ਮਨਜ਼ੂਰੀ ਦੇ ਦਿੱਤੀ ਤੇ ਮਾਮਲੇ ਦੇ ਵਿੱਚ ਹੋ ਰਹੀ ਦੇਰੀ ਦੀ ਨਿੰਦਾ ਵੀ ਕੀਤੀ ਅਤੇ ਨੋਟਿਸ ਜਾਰੀ ਕਰਦਿਆਂ ਇਹ ਹਦਾਇਤ ਵੀ ਜਾਰੀ ਕਰ ਦਿੱਤੀ ਕਿ ਮਾਮਲੇ ਦੀ ਅਗਲੀ ਸੁਣਵਾਈ, ਜੋ ਕਿ ਤੇਰਾਂ ਅਕਤੂਬਰ ਨੂੰ ਹੋਣੀ ਹੈ, ਉਦੋਂ ਤੱਕ ਸਟੇਟਸ ਕੋ, ਜਿਵੇਂ ਦਾ ਤਿਵੇਂ, ਜਿਉਂਦਾ ਤਿਉਂ ਹੀ ਮਾਮਲੇ ਨੂੰ ਰੱਖਿਆ ਜਾਵੇ, ਸਟੇ ਜਿਹੜੀ ਹੈ ਉਹ ਐਲਾਨ ਦਿੱਤੀ। ਪਰ ਸੁਪਰੀਮ ਕੋਰਟ ਦਾ ਇਹ ਫੈਸਲਾ ਮੋਗਾ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਚੱਲ ਰਹੇ ਦੋ ਕੇਸਾਂ ਦੇ ਉੱਤੇ ਹੀ ਹੈ। ਬਾਕੀ ਚਾਰ ਕੇਸ, ਜੋ ਕਿ ਬਠਿੰਡਾ ਤੇ ਫਰੀਦਕੋਟ ਅਦਾਲਤਾਂ ਦੇ ਵਿੱਚ ਹਨ, ਉਹਨਾਂ ਦਾ ਤਬਾਦਲਾ ਚੰਡੀਗੜ੍ਹ ਵਿਖੇ ਹੀ ਰਹੇਗਾ। ਅਜਿਹਾ ਕਿਉਂ ਹੈ? ਅਜਿਹਾ ਇਸ ਲਈ ਹੈ ਕਿ ਨਾ ਤਾਂ ਪੰਜਾਬ ਸਰਕਾਰ ਨੇ ਤੇ ਨਾ ਹੀ ਕਿਸੇ ਸ਼ਿਕਾਇਤਕਰਤਾ ਨੇ ਕੋਈ ਵੀ ਅਪੀਲ ਸੁਪਰੀਮ ਕੋਰਟ ਦੇ ਵਿੱਚ ਦਾਖਲ ਕੀਤੀ ਹੈ ਜਿੱਥੇ ਇਹਨਾਂ ਫੈਸਲਿਆਂ ਨੂੰ ਚੁਣੌਤੀ ਦਿੱਤੀ ਗਈ। ਹੁਣ ਇਹ ਸਾਰੇ ਹੀ ਜਾਣਦੇ ਹਾਂ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਣ ਦੇ ਨਾਲ ਤੇ ਫਿਰ ਉਸ ਤੋਂ ਬਾਅਦ ਬੇਅਦਬੀ ਹੋਣ ਦੇ ਨਾਲ ਇਹ ਮਾਮਲਾ ਸ਼ੁਰੂ ਹੋਇਆ ਸੀ ਅਤੇ ਪੂਰੇ ਪੰਜਾਬ ਦੇ ਵਿੱਚ ਭਾਰੀ ਰੋਹ ਫੈਲ ਗਿਆ ਸੀ, ਪਰ ਦਸ ਸਾਲ ਬੀਤ ਜਾਣ ਬਾਅਦ ਵੀ ਕਿਸੇ ਫੈਸਲਾਕੁਨ ਸਥਿਤੀ ਦੇ ਵਿੱਚ ਨਹੀਂ ਪਹੁੰਚਿਆ ਗਿਆ ਹੈ। ਸਰਕਾਰਾਂ ਬਦਲ ਗਈਆਂ, ਪਰ ਮਾਮਲੇ ਉਸੇ ਤਰੀਕੇ ਨਾਲ ਅਦਾਲਤਾਂ ਦੇ ਵਿੱਚ ਲਟਕੇ ਹੋਏ ਨੇ। ਹੁਣ ਫੂਲਕਾ, ਜੋ ਕਿ ਸੇਵਕ ਸਿੰਘ ਦੇ ਵਕੀਲ ਹਨ, ਉਹਨਾਂ ਨੇ ਪੰਜਾਬ ਸਰਕਾਰ ਦੀ ਆਲੋਚਨਾ ਕੀਤੀ ਹੈ ਕਿ ਉਸਨੇ ਹਾਈ ਕੋਰਟ ਦੀਆਂ ਟਿੱਪਣੀਆਂ ਅਤੇ ਫੈਸਲੇ ਨੂੰ ਸਵੀਕਾਰ ਕਰ ਲਿਆ ਤੇ ਇਹਦੇ ਨਾਲ ਹੀ ਪੰਜਾਬ ਸਰਕਾਰ ਨੂੰ ਇਹ ਤਾਕੀਦ ਵੀ ਕੀਤੀ ਹੈ ਕਿ ਛੇਤੀ ਤੋਂ ਛੇਤੀ ਬਾਕੀ ਰਹਿੰਦੇ ਕੇਸਾਂ ਦੇ ਵਿੱਚ ਵੀ ਛੇਤੀ ਤੋਂ ਛੇਤੀ ਅਪੀਲ ਦਾਖਲ ਕਰੇ ਤਾਂ ਕਿ ਛੇ ਦੇ ਛੇ ਕੇਸਾਂ ਦੀ ਸੁਣਵਾਈ ਇਕੱਠੀ ਹੋ ਸਕੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜੋ ਫੂਲਕਾ ਨੇ ਚਿੱਠੀ ਲਿਖੀ ਹੈ, ਉਸ ਦੇ ਵਿੱਚ ਕਿਹਾ ਗਿਆ ਹੈ, ਪੰਜਾਬ ਦੇ ਵਿੱਚ ਨਿਆਂਇਕ ਨਿਰਪੱਖਤਾ ਦੀ ਕਥਿਤ ਘਾਟ ਨੂੰ ਸਵੀਕਾਰ ਕਰਨਾ ਸੂਬੇ ਦੀ ਨਿਆਂਇਕ ਪ੍ਰਣਾਲੀ ਵਾਸਤੇ ਇੱਕ ਪਰੇਸ਼ਾਨ ਕਰਨ ਵਾਲੀ ਮਿਸਾਲ ਕਾਇਮ ਕਰਦਾ ਹੈ ਅਤੇ ਨਿਆਂ ਪ੍ਰਣਾਲੀ ਦੇ ਵਿੱਚ ਜਨਤਕ ਵਿਸ਼ਵਾਸ ਨੂੰ ਕਮਜ਼ੋਰ ਕਰਨ ਦਾ ਜੋਖਮ ਵੀ ਪੈਦਾ ਕਰਦਾ ਹੈ। ਇਸੇ ਲਈ ਹੋਰ ਵੀ ਹੈਰਾਨੀ ਹੁੰਦੀ ਹੈ ਕਿ ਪੰਜਾਬ ਸਰਕਾਰ ਨੇ ਹਾਈ ਕੋਰਟ ਦੀਆਂ ਟਿੱਪਣੀਆਂ ਨੂੰ ਸਵੀਕਾਰ ਕਰ ਲਿਆ ਤੇ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਦੇ ਖਿਲਾਫ ਕੋਈ ਅਪੀਲ ਵੀ ਦਾਇਰ ਨਹੀਂ ਕੀਤੀ ਹੈ। ਜਿੱਥੋਂ ਤੱਕ ਬਠਿੰਡਾ ਤੇ ਫਰੀਦਕੋਟ ਦੀਆਂ ਜ਼ਿਲ੍ਹਾ ਅਦਾਲਤਾਂ ਵਿੱਚ ਚੱਲ ਰਹੇ ਬਾਕੀ ਕੇਸਾਂ ਦਾ ਸਵਾਲ ਹੈ, ਉੱਥੇ ਵੀ ਨਾ ਤਾਂ ਸਰਕਾਰ ਨੇ ਤੇ ਨਾ ਹੀ ਕਿਸੇ ਸ਼ਿਕਾਇਤਕਰਤਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ ਹੈ ਜਾਂ ਪਹੁੰਚ ਕੀਤੀ ਹੈ, ਜਿਸ ਕਰਕੇ ਉਹਨਾਂ ਕੇਸਾਂ ਦੇ ਉੱਤੇ ਕੋਈ ਸਟੇ ਨਹੀਂ ਲੱਗੀ ਹੈ। ਮੈਂ ਤਾਂ ਹੈਰਾਨ ਹਾਂ ਕਿ ਪੰਜਾਬ ਸਰਕਾਰ ਇਹ ਕਿਵੇਂ ਮੰਨ ਸਕਦੀ ਹੈ, ਕਿਵੇਂ ਸਵੀਕਾਰ ਕਰ ਸਕਦੀ ਹੈ ਕਿ ਪੰਜਾਬ ਦੇ ਵਿੱਚ ਐਸਾ ਮਾਹੌਲ ਹੀ ਨਹੀਂ ਹੈ ਜਿੱਥੇ ਨਿਰਪੱਖਤਾ ਦੇ ਨਾਲ ਕੋਈ ਮੁਕੱਦਮਾ ਚਲਾਇਆ ਜਾ ਸਕੇ। ਮੇਰੀ ਇਹ ਤੁਹਾਨੂੰ ਸਨਿਮਰ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਸੁਪਰੀਮ ਕੋਰਟ ਦੇ ਵਿੱਚ ਅਪੀਲ ਦਾਇਰ ਕਰੋ ਤਾਂ ਕਿ ਤੇਰਾਂ ਦਸ ਦੋ ਹਜ਼ਾਰ ਪੱਚੀ ਨੂੰ ਹੀ ਸੇਵਕ ਸਿੰਘ ਦੇ ਕੇਸ ਦੇ ਨਾਲ ਹੀ ਬਾਕੀ ਕੇਸਾਂ ਦੀ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋ ਸਕੇ। ਉਹ ਅੱਗੇ ਲਿਖਦੇ ਨੇ ਕਿ ਕਈ ਹੋਰ ਵੀ ਬੇਅਦਬੀ ਦੇ ਕੇਸਾਂ ਨੂੰ ਟ੍ਰਾਂਸਫਰ ਕਰਨ ਦੀਆਂ ਪਟੀਸ਼ਨਾਂ ਹਾਈ ਕੋਰਟ ਦੇ ਵਿੱਚ ਪੈਂਡਿੰਗ ਪਈਆਂ ਹਨ। ਮੈਂ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣੇ ਵਕੀਲਾਂ ਨੂੰ ਇਹ ਹਦਾਇਤ ਜਾਰੀ ਕਰੇ ਕਿ ਸੁਪਰੀਮ ਕੋਰਟ ਦਾ ਜਿਹੜਾ ਇਹ ਸਟੇ ਆਰਡਰ ਹੈ, ਉਹ ਹਾਈ ਕੋਰਟ ਦੇ ਸਾਹਮਣੇ ਰੱਖਿਆ ਜਾ ਸਕੇ ਤੇ ਅਦਾਲਤ ਨੂੰ ਉਹਨਾਂ ਕੇਸਾਂ ਨੂੰ ਮੁਲਤਵੀ ਕਰਨ ਦੀ ਅਪੀਲ ਵੀ ਕਰੇ। ਉਹਨਾਂ ਨੇ ਸੁਪਰੀਮ ਕੋਰਟ ਦੇ ਇੱਕ ਸਤੰਬਰ ਵਾਲੇ ਸਟੇ ਆਰਡਰ ਦੀ ਕਾਪੀ ਵੀ ਇਸ ਚਿੱਠੀ ਦੇ ਨਾਲ ਨੱਥੀ ਕੀਤੀ ਹੈ, ਜਿਹੜੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਿਖੀ ਹੈ।
ਪਰ ਅਫਸੋਸ ਇਹ ਹੈ ਕਿ ਬੇਅਦਬੀ ਦੇ ਜੋ ਇੰਨੇ ਸੈਂਸਿਟਿਵ ਮਾਮਲੇ ਪੰਜਾਬ ਦੇ ਵਿੱਚ ਹੋਏ, ਉਹਨਾਂ ਤੇ ਸਿਰਫ ਹੁਣ ਤੱਕ ਲਗਾਤਾਰ ਸਿਆਸਤ ਹੀ ਹੋ ਰਹੀ ਹੈ। ਸਰਕਾਰਾਂ ਬਦਲ ਗਈਆਂ ਹਨ, ਪਰ ਇਸ ਮੁੱਦੇ ਤੇ ਕਿਸੇ ਵੀ ਦੋਸ਼ੀ ਨੂੰ ਕੋਈ ਸਜ਼ਾ ਨਹੀਂ ਹੋਈ। ਸਜ਼ਾ ਹੋਣਾ ਤਾਂ ਬਹੁਤ ਦੂਰ ਦੀ ਗੱਲ ਹੈ, ਕੋਈ ਤਹਿਕੀਕਾਤ ਵੀ ਢੰਗ ਦੇ ਨਾਲ ਨਹੀਂ ਹੋਈ ਹੈ। ਛਾਣਬੀਣ ਦੇ ਲਈ ਵੀ ਕਈ ਸਿੱਟਾਂ ਬਣੀਆਂ, ਪੁਲਿਸ ਦੀਆਂ ਜਾਂਚ ਟੀਮਾਂ ਬਣੀਆਂ, ਪਰ ਜੋ ਚੀਜ਼, ਜੋ ਤੱਥ ਪੰਜਾਬ ਦੇ ਬੱਚੇ-ਬੱਚੇ ਨੂੰ ਪਤਾ ਹੈ, ਉਹ ਪੁਲਿਸ ਨੂੰ ਪਤਾ ਨਹੀਂ ਲੱਗਿਆ, ਹਜੇ ਤੱਕ ਪੁਲਿਸ ਦੇ ਸਾਹਮਣੇ ਨਹੀਂ ਆਇਆ। ਇਸ ਗੱਲ ਦੀ ਸਮਝ ਵੀ ਨਹੀਂ ਆ ਰਹੀ ਕਿ ਇੰਨੇ ਗੰਭੀਰ ਮੁੱਦੇ ਤੇ ਪੰਜਾਬ ਸਰਕਾਰ ਵੱਲੋਂ ਇੰਨੀ ਲਾਚਾਰੀ ਕਿਉਂ ਦਿਖਾਈ ਜਾ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਹੈ, ਇਸ ਸਾਰੇ ਬੇਅਦਬੀ ਕਾਂਡ ਦਾ ਇੱਕ ਦੋਸ਼ੀ ਪ੍ਰਦੀਪ ਕਲੇਰ, ਉਹ ਵੀ ਪੁਲਿਸ ਵੱਲੋਂ ਫੜ ਲਿਆ ਗਿਆ ਸੀ। ਉਸ ਤੋਂ ਬਾਅਦ ਉਹ ਵਾਅਦਾ ਮਾਫ ਗਵਾਹ ਵੀ ਬਣ ਗਿਆ ਤੇ ਕਈ ਟੈਲੀਵਿਜ਼ਨ ਚੈਨਲਾਂ ਤੇ ਆ ਕੇ ਉਸ ਦੇ ਵੱਲੋਂ ਇੰਟਰਵਿਊਆਂ ਵੀ ਦਿੱਤੀਆਂ ਗਈਆਂ ਤੇ ਉਹਨਾਂ ਇੰਟਰਵਿਊਆਂ ਦੇ ਵਿੱਚ ਉਸ ਦੇ ਵੱਲੋਂ ਜਿਹੜਾ ਡੇਰਾ ਮੁਖੀ ਹੈ, ਸੌਦਾ ਸਾਧ ਉਹਨੂੰ ਕਹਿ ਦਿੰਦੇ ਆ ਜਾਂ ਰਾਮ ਗੁਰਮੀਤ ramrahimsingh ਕਹਿ ਦਿੰਦੇ ਆ, ਉਹ ਹੋਵੇ ਜਾਂ ਸੁਖਬੀਰ ਬਾਦਲ ਹੋਵੇ ਤੇ ਜਾਂ ਫਿਰ ਹਨੀਪ੍ਰੀਤ ਹੋਵੇ, ਇਹਨਾਂ ਸਾਰਿਆਂ ਦੇ ਨਾਮ ਲੈ ਕੇ ਉਹਦੇ ਵੱਲੋਂ ਖੁਲਾਸੇ ਕੀਤੇ ਗਏ ਸੀ ਕਿ ਕਿਸ ਬੰਦੇ ਦਾ ਕੀ ਰੋਲ ਹੈ, ਕਿਸ ਵੱਲੋਂ ਕੀ ਕੀ ਭੂਮਿਕਾ ਨਿਭਾਈ ਗਈ, ਕਿਵੇਂ ਮਾਫੀਆਂ ਦਿੱਤੀਆਂ ਗਈਆਂ, ਕਿਵੇਂ ਮੀਟਿੰਗ ਦੇ ਵਿੱਚ ਡੇਰਾ ਪ੍ਰੇਮੀਆਂ ਨੂੰ ਉਕਸਾਇਆ ਗਿਆ ਕਿ ਉਹ ਆਪਣੀ ਹੋਈ ਹੱਤਕ ਦਾ ਬਦਲਾ ਲੈਣ। ਇਸ ਤਰੀਕੇ ਦੀਆਂ ਸਾਰੀਆਂ ਗੱਲਾਂ ਖੁੱਲ੍ਹ ਕੇ ਟੈਲੀਵਿਜ਼ਨ ਚੈਨਲਾਂ ਦੇ ਉੱਤੇ ਪ੍ਰਦੀਪ ਕਲੇਰ ਕਰ ਚੁੱਕਿਆ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹਦੇ ਵੱਲੋਂ ਅਦਾਲਤਾਂ ਦੇ ਵਿੱਚ ਵੀ ਇਹ ਬਿਆਨ ਸਾਰੇ ਇਸੇ ਦੇ ਇਸੇ ਤਰੀਕੇ ਨਾਲ ਦਰਜ ਵੀ ਕਰਾ ਦਿੱਤੇ ਗਏ ਹਨ, ਪਰ ਹਜੇ ਤੱਕ ਪੰਜਾਬ ਸਰਕਾਰ ਵੱਲੋਂ ਡੇਰਾ ਮੁਖੀ ਤੋਂ ਪੁੱਛਗਿੱਛ ਕਰਨਾ ਤਾਂ ਦੂਰ, ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਪੰਜਾਬ ਲੈ ਕੇ ਆਉਣਾ ਤਾਂ ਦੂਰ, ਹਨੀਪ੍ਰੀਤ ਤੋਂ ਬੁਲਾ ਕੇ ਵੀ ਉਸ ਤਰੀਕੇ ਨਾਲ ਪੁੱਛਗਿੱਛ ਨਹੀਂ ਕੀਤੀ ਗਈ ਹੈ ਜਾਂ ਉਸ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਸਖਤੀ ਨਾਲ ਪੁੱਛਗਿੱਛ ਨਹੀਂ ਕੀਤੀ ਗਈ ਹੈ, ਜੋ ਕਿ ਸ਼ਾਇਦ ਪੰਜਾਬ ਦੇ ਵਿੱਚ ਹੀ ਰਹਿ ਰਹੀ ਸੀ ਇੰਨੇ ਲੰਮੇ ਸਮੇਂ ਤੋਂ। ਸਾਰਿਆਂ ਨੂੰ ਇਹ ਵੀ ਯਾਦ ਹੋਵੇਗਾ ਕਿ ਇਹ ਸਾਰੇ ਘਟਨਾਕ੍ਰਮ ਦੀ ਅਸਲੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਇਸੇ ਡੇਰੇ ਦਾ ਮੁਖੀ ਸਲਾਬਤਪੁਰਾ ਵਿਖੇ ਇੱਕ ਸਮਾਗਮ ਕਰਦਾ ਹੈ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਵੱਲੋਂ ਜੋ ਵਿਸਾਖੀ ਦੇ ਸਮੇਂ ਖਾਲਸਾ ਸਾਜਿਆ ਗਿਆ ਸੀ, ਉਸ ਸਾਰੇ ਘਟਨਾਕ੍ਰਮ ਨੂੰ ਇੱਕ ਵਾਰ ਫੇਰ ਪੇਸ਼ ਕਰਨ ਦੇ ਲਈ ਗੁਰੂ ਸਾਹਿਬ ਦਾ ਸਵਾਂਗ ਰਚਦਾ ਹੈ। ਉਸ ਦੀਆਂ ਤਸਵੀਰਾਂ ਹਰ ਅਖਬਾਰ ਦੇ ਵਿੱਚ ਨਸ਼ਰ ਹੋਈਆਂ ਸੀ। ਸਾਰਿਆਂ ਦੇ ਸਾਹਮਣੇ ਇਹ ਆ ਗਿਆ ਸੀ, ਸਬੂਤਾਂ ਦੇ ਨਾਲ ਆ ਗਿਆ ਸੀ ਕਿ ਕਿਵੇਂ ਉਹਦੇ ਵੱਲੋਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਦੇ ਉੱਪਰ ਮੁਕੱਦਮਾ ਵੀ ਦਰਜ ਹੋਇਆ, ਲੇਕਿਨ ਉਸ ਸਮੇਂ ਦੀ ਜੋ ਅਕਾਲੀ ਸਰਕਾਰ ਸੀ, ਅਕਾਲੀ ਭਾਜਪਾ ਦੀ ਸਰਕਾਰ ਸੀ, ਉਸ ਦੇ ਵਿੱਚ ਉਸ ਨਿਚਲੀ ਅਦਾਲਤ ਦੇ ਵਿੱਚ ਉਸ ਮਾਮਲੇ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੱਦ ਕਰ ਦਿੱਤਾ ਗਿਆ। ਜੱਜ ਦਾ ਕੀ ਹੋਇਆ, ਉਸ ਦੇ ਪਰਿਵਾਰ ਨੂੰ ਕੀ ਫਾਇਦੇ ਪਹੁੰਚਾਏ ਗਏ, ਇਹ ਸਾਰੀਆਂ ਚੀਜ਼ਾਂ ਵੀ ਖੁੱਲ੍ਹ ਕੇ ਬਾਹਰ ਆ ਗਈਆਂ ਨੇ। ਲੇਕਿਨ ਉਸ ਫੈਸਲੇ ਨੂੰ ਵੀ ਹਜੇ ਤੱਕ ਕਿਸੇ ਵੀ ਹੋਰ ਸਰਕਾਰ ਵੱਲੋਂ ਚੁਣੌਤੀ ਨਹੀਂ ਦਿੱਤੀ ਗਈ ਹੈ। ਜਿਸ ਕੇਸ ਦੇ ਵਿੱਚ ਸਾਰੇ ਸਬੂਤ ਹੋਣ, ਜਿਹਦੀਆਂ ਸਾਰੀਆਂ ਤਸਵੀਰਾਂ ਅਖਬਾਰਾਂ ਦੇ ਵਿੱਚ ਛਪੀਆਂ ਹੋਣ ਤੇ ਉਸ ਸਮੇਂ ਦੀ ਇਹ ਘਟਨਾ ਹੋਵੇ ਜਦੋਂ ਤੁਸੀਂ ਇਹਨਾਂ ਤਸਵੀਰਾਂ ਨੂੰ ਏ ਆਈ ਦੇ ਨਾਲ ਵੀ ਜੋੜ ਕੇ ਨਹੀਂ ਦੇਖ ਸਕਦੇ, ਉਸ ਸਾਰੇ ਸਬੂਤਾਂ ਦੇ ਬਾਵਜੂਦ ਜਿੱਥੇ ਉਸ ਡੇਰਾ ਮੁਖੀ ਨੂੰ ਸਜ਼ਾ ਹੋਣਾ ਲਗਭਗ ਤੈਅ ਸੀ, ਉਸ ਕੇਸ ਨੂੰ ਅੱਗੇ ਹੀ ਨਹੀਂ ਵਧਾਇਆ ਗਿਆ। ਕਿਸੇ ਮਰਜ਼ੀ ਪਾਰਟੀ ਦੀ ਸਰਕਾਰ ਆਈ ਹੋਵੇ, ਉਹ ਕੇਸ ਨੂੰ ਅੱਗੇ ਨਹੀਂ ਵਧਾਇਆ ਗਿਆ। ਇਸੇ ਤਰੀਕੇ ਨਾਲ ਜਿਹੜੇ ਇਹ ਬਾਕੀ ਕੇਸ ਨੇ, ਜਿਹੜੇ ਵੱਖ-ਵੱਖ ਅਦਾਲਤਾਂ ਦੇ ਵਿੱਚ ਚੱਲ ਰਹੇ ਨੇ, ਇਹ ਵੀ ਸਮੇਂ-ਸਮੇਂ ਤੇ ਕਿਸੇ ਨਾ ਕਿਸੇ ਤਕਨੀਕੀ ਕਾਰਨ ਕਰਕੇ ਪੁਲਿਸ ਅਫਸਰਾਂ ਵੱਲੋਂ ਇਸ ਤਰ੍ਹਾਂ ਦੀਆਂ ਅਰਜ਼ੀਆਂ ਲਗਾ ਕੇ ਕਿ ਇਹਨਾਂ ਦਾ ਤਬਾਦਲਾ ਕਰਨਾ ਚਾਹੀਦਾ ਹੈ, ਹਾਈ ਕੋਰਟਾਂ ਦੇ ਵਿੱਚ ਤਬਾਦਲੇ ਕਰਕੇ ਇਸ ਤਰ੍ਹਾਂ ਦੇ ਫੈਸਲਿਆਂ ਦੇ ਨਾਲ ਇਹਨਾਂ ਨੂੰ ਲੰਮੇ ਸਿਰੇ ਤੋਂ ਲਟਕਾਇਆ ਜਾ ਰਿਹਾ ਹੈ। ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਤਾਂ ਕੀਤੀ ਜਾਂਦੀ ਹੈ, ਪਰ ਇਹ ਕਿਸੇ ਫੈਸਲਾਕੁਨ ਘੜੀ ਤੇ ਪਹੁੰਚ ਜਾਣ, ਕੋਈ ਇਹਨਾਂ ਦੇ ਉੱਤੇ ਨਤੀਜਾ ਆ ਜਾਏ, ਫੈਸਲਾ ਆ ਜਾਏ, ਇਸ ਤਰੀਕੇ ਦੀ ਕੋਸ਼ਿਸ਼ ਕਿਸੇ ਵੀ ਸਰਕਾਰ ਵੱਲੋਂ ਨਹੀਂ ਕੀਤੀ ਜਾਂਦੀ। ਭਾਵੇਂ ਬੇਅਦਬੀ ਦੇ ਮਾਮਲੇ ਇਸ ਤੋਂ ਬਾਅਦ ਹੋਰ ਤੂਲ ਫੜੇ, ਮੌਜੂਦਾ ਸਰਕਾਰ ਇੱਕ ਨਵਾਂ ਕਾਨੂੰਨ ਵੀ ਲੈ ਕੇ ਆਈ ਜਿਹਦੇ ਨਾਲ ਉਮਰ ਕੈਦ ਦੀ ਸਜ਼ਾ ਜਾਂ ਹੋਰ ਇਸ ਤਰੀਕੇ ਦੀ ਸਖਤੀਆਂ ਕਰਨ ਦੇ ਪ੍ਰਾਵਧਾਨ ਰੱਖੇ ਗਏ ਨੇ। ਉਹ ਮਾਮਲਾ ਵੀ ਸਿਲੈਕਟ ਕਮੇਟੀ ਦੇ ਕੋਲ ਭੇਜ ਦਿੱਤਾ ਗਿਆ। ਹੁਣ ਸਿਲੈਕਟ ਕਮੇਟੀ ਮੀਟਿੰਗਾਂ ਕਰ ਰਹੀ ਹੈ, ਲੋਕਾਂ ਦੀ ਸਲਾਹ ਲੈ ਰਹੀ ਹੈ, ਰਾਏ ਮਸ਼ਵਰਾ ਕਰ ਰਹੀ ਹੈ, ਪਰ ਉਹ ਕਮੇਟੀ ਆਪਣੀਆਂ ਸਿਫਾਰਸ਼ਾਂ ਕਦੋਂ ਵਾਪਸ ਭੇਜੇਗੀ, ਕਦੋਂ ਉਹ ਫੈਸਲਾ ਜਿਹੜਾ ਹੈ ਉਹ ਕਾਨੂੰਨ ਬਣੇਗਾ, ਇਸ ਦੇ ਉੱਤੇ ਵੀ ਅਟਕਲਾਂ ਹੀ ਲਗਾਈਆਂ ਜਾ ਰਹੀਆਂ ਨੇ। ਕਿਸੇ ਵੀ ਫੈਸਲਾਕੁਨ ਤਰੀਕੇ ਨਾਲ ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਕਾਨੂੰਨ ਅਗਲੀਆਂ ਚੋਣਾਂ ਤੋਂ ਪਹਿਲਾਂ ਬਣ ਜਾਏਗਾ ਜਾਂ ਇਸ ਕਾਨੂੰਨ ਦੇ ਨਾਲ ਇਹਨਾਂ ਬੇਅਦਬੀਆਂ ਦੀ ਘਟਨਾ ਦੇ ਉੱਤੇ ਕੋਈ ਰੋਕ ਲੱਗ ਜਾਵੇਗੀ। ਹੁਣ ਲੋਕਾਂ ਨੇ ਤਾਂ ਆਪਣਾ ਫੈਸਲਾ ਜੋ ਸੁਣਾਉਣਾ ਸੀ ਉਹ ਸੁਣਾ ਦਿੱਤਾ। ਉਹਨਾਂ ਵੱਲੋਂ ਅਕਾਲੀ ਦਲ ਨੂੰ ਜਾਂ ਸੁਖਬੀਰ ਬਾਦਲ ਨੂੰ ਜੋ ਵੀ ਉਹਦਾ ਰੋਲ ਰਿਹਾ ਹੋਵੇ, ਉਸ ਦੇ ਲਈ ਅਜਿਹੀ ਸਜ਼ਾ ਦੇ ਦਿੱਤੀ ਕਿ ਉਸ ਤੋਂ ਬਾਅਦ ਵੋਟਾਂ ਪਾਉਣੀਆਂ ਹੀ ਬੰਦ ਕਰ ਦਿੱਤੀਆਂ। ਲੇਕਿਨ ਸੁਖਬੀਰ ਬਾਦਲ ਵੱਲੋਂ ਜੋ ਉਸ ਸਮੇਂ ਹੋਇਆ, ਜਿਸ ਤਰੀਕੇ ਨਾਲ ਮਾਫੀ ਦਿੱਤੀ ਗਈ, ਜਥੇਦਾਰਾਂ ਨੂੰ ਆਪਣੀ ਨਿੱਜੀ ਜਾਇਦਾਦ ਦੇ ਵਾਂਗ ਵਰਤਿਆ ਗਿਆ, ਆਪਣੀ ਮਰਜ਼ੀ ਮੁਤਾਬਕ ਫੈਸਲੇ ਕਰਾਏ ਗਏ, ਉਹਨਾਂ ਘਟਨਾਵਾਂ ਦੇ ਵਿੱਚ ਵੀ ਕੋਈ ਕਮੀ ਨਹੀਂ ਆਈ ਹੈ। ਇਹ ਨਹੀਂ ਕਿ ਸੁਖਬੀਰ ਬਾਦਲ ਉਹਨਾਂ ਗੱਲਾਂ ਤੋਂ ਕੁਝ ਸਿੱਖਿਆ ਹੋਵੇ। ਉਸ ਤੋਂ ਬਾਅਦ ਵੀ ਇਸੇ ਤਰੀਕੇ ਨਾਲ ਇੱਕ ਵਾਰ ਫੇਰ ਜਥੇਦਾਰ ਬਦਲੇ ਗਏ, ਜਿਹੜੇ ਹਾਂ ਦੇ ਵਿੱਚ ਹਾਂ ਨਹੀਂ ਮਿਲਾਉਂਦੇ ਸੀ, ਉਸ ਦੀ ਮਰਜ਼ੀ ਮੁਤਾਬਕ ਫੈਸਲੇ ਨਹੀਂ ਸੁਣਾਉਂਦੇ ਸੀ, ਉਹਨਾਂ ਨੂੰ ਇੱਕ ਵਾਰ ਫੇਰ ਲਾਹ ਕੇ ਆਪਣੀ ਮਰਜ਼ੀ ਦੇ ਸਿਫਾਰਸ਼ੀ ਜਥੇਦਾਰ ਥਾਪ ਦਿੱਤੇ ਗਏ ਹਨ। ਉਹਦੇ ਵੱਲੋਂ ਆਪਣੀਆਂ ਹਰਕਤਾਂ ਦੇ ਵਿੱਚ ਕੋਈ ਕਮੀ ਨਹੀਂ ਕੀਤੀ ਗਈ ਹੈ। ਲੋਕ ਉਹ ਗੱਲਾਂ ਭੁੱਲਣਗੇ ਜਾਂ ਯਾਦ ਰੱਖਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਨੇ ਜਾਂ ਇਸ ਤਰੀਕੇ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਬਾਰ-ਬਾਰ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਕੋਈ ਕਮੀ ਨਹੀਂ ਆਈ ਹੈ। ਪਿੱਛੇ ਜਿਹੇ ਹੀ ਏ ਆਈ ਦੇ ਨਾਲ ਇੱਕ ਦਰਬਾਰ ਸਾਹਿਬ ਦੀ ਵੀਡੀਓ ਬਣਾਈ ਗਈ ਸੀ, ਜਿਸ ਦੇ ਵਿੱਚ ਦਰਬਾਰ ਸਾਹਿਬ ਢਹਿ ਰਿਹਾ ਹੈ, ਟੁੱਟ ਰਿਹਾ ਹੈ, ਇਸ ਤਰੀਕੇ ਨਾਲ ਦਿਖਾਇਆ ਗਿਆ ਸੀ। ਉਹ ਵਿਵਾਦ ਹਜੇ ਸ਼ਾਂਤ ਨਹੀਂ ਹੋਇਆ ਸੀ ਕਿ ਹੁਣ ਨਵੀਂ ਵੀਡੀਓ ਆ ਗਈ ਹੈ, ਜਿਸ ਦੇ ਵਿੱਚ ਦਰਬਾਰ ਸਾਹਿਬ ਦੇ ਅੰਦਰ ਗਧਿਆਂ ਨੂੰ ਅਤੇ ਸੂਰਾਂ ਨੂੰ ਵੜਦੇ ਹੋਏ ਦਿਖਾਇਆ ਗਿਆ ਹੈ। ਉਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ। ਉਸ ਦੇ ਬਾਬਤ ਵੀ ਜਥੇਦਾਰ ਵੱਲੋਂ ਬਿਆਨ ਵੀ ਦਿੱਤੇ ਗਏ ਹਨ ਕਿ ਇੱਕ ਪਾਸੇ ਸਰਕਾਰਾਂ ਕਹਿੰਦੀਆਂ ਨੇ ਕਿ ਸਾਨੂੰ ਪੱਤਾ ਪੱਤੇ ਦਾ ਖਬਰ ਹੁੰਦੀ ਹੈ ਕਿ ਕਿੱਥੇ ਕੀ ਹੋ ਰਿਹਾ ਹੈ, ਤੇ ਦੂਜੇ ਪਾਸੇ ਇਹਨਾਂ ਕੇਸਾਂ ਦੇ ਵਿੱਚ ਫੈਸਲੇ ਨਹੀਂ ਲਏ ਜਾਂਦੇ, ਦੋਸ਼ੀਆਂ ਨੂੰ ਫੜਿਆ ਨਹੀਂ ਜਾਂਦਾ। ਲੇਕਿਨ ਇਸ ਨੂੰ ਲੱਭਣਾ ਤਾਂ ਫੇਰ ਵੀ ਔਖਾ ਹੈ, ਕਿਹਨੇ ਵੀਡੀਓ ਬਣਾਈ, ਕਦੋਂ ਅਪਲੋਡ ਕੀਤੀ, ਇਹਦੇ ਸਬੂਤ ਲੱਭਣੇ ਵੀ ਸ਼ਾਇਦ ਉਹਨੂੰ ਸਮਾਂ ਲੱਗੇ। ਲੇਕਿਨ ਜਿਹੜੇ ਕੇਸਾਂ ਦੇ ਵਿੱਚ, ਜਿਵੇਂ ਕਿ ਸਲਾਬਤਪੁਰਾ ਦਾ ਕੇਸ ਹੈ, ਜਿੱਥੇ ਸਬੂਤ ਸਾਰਿਆਂ ਦੇ ਸਾਹਮਣੇ ਸੀ, ਅਖਬਾਰਾਂ ਦੇ ਵਿੱਚ ਫੋਟੋਆਂ ਛਪੀਆਂ ਸੀ, ਉੱਥੇ ਵੀ ਸਰਕਾਰਾਂ ਕੋਈ ਕੇਸ ਨਹੀਂ ਚਲਾਉਂਦੀਆਂ, ਉੱਥੇ ਵੀ ਇਹ ਕੋਈ ਕੋਸ਼ਿਸ਼ ਨਹੀਂ ਹੁੰਦੀ ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਹੋ ਜਾਵੇ। ਫਿਰ ਇਹਨਾਂ ਕੇਸਾਂ ਦੇ ਵਿੱਚ ਕਦੋਂ ਦੋਸ਼ੀ ਲੱਭੇ ਜਾਣਗੇ, ਕਦੋਂ ਉਹਨਾਂ ਤੇ ਸਜ਼ਾ ਹੋਏਗੀ, ਇਹ ਵੀ ਸਾਰੇ ਲੋਕ ਆਪ ਹੀ ਅੰਦਾਜ਼ਾ ਲਗਾ ਸਕਦੇ ਨੇ। ਸੋ ਕੁੱਲ ਮਿਲਾ ਕੇ ਇਹ ਘਟਨਾਵਾਂ ਵੱਧ ਰਹੀਆਂ ਨੇ, ਕਿਉਂਕਿ ਕੋਈ ਵੀ ਸਰਕਾਰ ਇਹਨਾਂ ਕੇਸਾਂ ਦੇ ਉੱਤੇ ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਸਜ਼ਾ ਨਹੀਂ ਦੇਣਾ ਚਾਹੁੰਦੀ। ਉਹ ਸਿਰਫ ਇਹਨਾਂ ਕੇਸਾਂ ਦੇ ਉੱਤੇ, ਇਹਨਾਂ ਮਾਮਲਿਆਂ ਦੇ ਉੱਤੇ ਸਿਆਸਤ ਕਰਨੀਆਂ ਚਾਹੁੰਦੀਆਂ ਨੇ। ਸਿਆਸਤ ਕਰਕੇ ਜਿੰਨਾ ਲਾਹਾ ਹੋ ਸਕੇ, ਜਿੰਨਾ ਕਿਸੇ ਭਾਈਚਾਰੇ ਦੀ ਵੋਟ ਕਿਸੇ ਨੂੰ ਮਿਲ ਸਕੇ, ਵੱਧ ਤੋਂ ਵੱਧ ਵੋਟ ਮਿਲ ਸਕੇ, ਇਹੀ ਸਾਰੀਆਂ ਪਾਰਟੀਆਂ ਦੀ, ਸਰਕਾਰਾਂ ਦੀ ਕੋਸ਼ਿਸ਼ ਰਹਿੰਦੀ ਹੈ। ਕੋਈ ਵੀ ਸਰਕਾਰ ਇਹ ਨਹੀਂ ਚਾਹੁੰਦੀ ਕਿ ਧਰਮ ਦੇ ਨਾਮ ਦੇ ਉੱਤੇ ਭਾਵਨਾਵਾਂ ਨਾ ਭਟਕਣ, ਲੋਕ ਇੱਕ ਦੂਜੇ ਨਾਲ ਮਿਲ ਜੁਲ ਕੇ ਰਹਿਣ, ਪਰ ਇਸ ਤਰੀਕੇ ਦੀਆਂ ਕੋਸ਼ਿਸ਼ਾਂ ਜ਼ਰੂਰ ਹੁੰਦੀਆਂ ਰਹਿੰਦੀਆਂ ਨੇ ਕਿ ਲੋਕ ਕਿਵੇਂ ਧੜਿਆਂ ਦੇ ਵਿੱਚ ਵੰਡੇ ਜਾਣ, ਵੰਡ ਕੇ ਵੋਟਾਂ ਪੈਂਦੀਆਂ ਰਹਿਣ ਤੇ ਕੋਈ ਨਾ ਕੋਈ ਸਿਆਸੀ ਪਾਰਟੀ ਇਹਨਾਂ ਦਾ ਲਾਹਾ ਲੈਂਦੀ ਰਹੇ। ਪਰ ਉਮੀਦ ਕਰਦੇ ਹਾਂ ਲੋਕ ਇਹਨਾਂ ਚਾਲਾਂ ਨੂੰ ਸਮਝਣਗੇ। ਲੋਕ ਜਿਸ ਤਰੀਕੇ ਨਾਲ ਫੈਸਲੇ ਪੈਂਦਾ ਪਹਿਲਾਂ ਲੈਂਦੇ ਰਹੇ ਨੇ ਕਿ ਉਹ ਆਪਣਾ ਫੈਸਲਾ ਵੋਟਾਂ ਦੇ ਵਿੱਚ ਸੁਣਾ ਦਿੰਦੇ ਨੇ, ਉਸੇ ਤਰੀਕੇ ਨਾਲ ਜਾਗਰੂਕ ਹੋ ਕੇ ਹੁਣ ਵੀ ਆਪਣਾ ਫੈਸਲਾ ਸੁਣਾਉਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।